ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਪਾਲ ਬਾਈ ਦੇ ਆਪਾਂ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਤਿੰਨ ਚਾਰ ਦਿਖਾਉਣੇ ਆ ਬਾਈ ਦੇ ਕੋਲੇ, ਸਾਰੀ ਜਾਣਕਾਰੀ ਲੈ ਦੂੰਗਾ ਕੀ ਡਿਟੇਲ ਆ ਕੀ ਗੱਲ। ਦੋ ਹੀ ਆ, ਦੋ ਜਾਨਵਰ ਆ ਬਾਈ ਦੇ ਕੋਲੇ, ਉਹ ਮਿਲਦੇ ਆ, ਕਰਦੇ ਆ ਗੱਲਬਾਤ। ਪਾਲ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਹਾਂਜੀ, ਠੀਕ ਹੈ।
ਚਲੋ ਸ਼ੁਕਰ ਆ ਰੱਬ ਦਾ। ਅੱਜ ਫਿਰ ਜਾਨਵਰ ਦੋ, ਤੇ ਇਹ ਝੋਟੀ ਪਹਿਲੇ ਨੰਬਰ ਤੇ ਕੀ ਡਿਟੇਲ ਆ ਜੀ?
ਦੋ ਆ ਜੀ। ਇਹ 5.5 ਮਹੀਨੇ ਦੀ ਗੱਭਣ ਆ ਜੀ, ਦੁੱਧੋਂ ਡਰਾਈ ਹੈ।
ਦੁੱਧੋਂ ਡਰਾਈ ਆ, 5.5 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆਇਆ ਨੀ?
ਹਾਂਜੀ, ਚੈੱਕ ਪਾਸ।
ਠੀਕ ਹੈ, ਕੱਢਿਓ ਬਾਹਰ ਨੂੰ ਮਾੜੀ ਜਿਹੀ, ਖੋਲਿਓ। ਵੱਡੀ ਵੱਡੀ ਝੋਟੀ ਚੰਗੀ ਆ ਹਨਾ, ਸ਼ੌਕੀਨ ਵੀ ਬਹੁਤ ਆ।
ਥਣਾ ਥੁਣਾ ਦੀ ਓਕੇ। ਹਾਂਜੀ ਹਾਂਜੀ
ਸਾਂਭਣ ਵਾਲੇ ਭਰਾ ਦੇ ਕੰਮ ਦੀ ਆ।
ਹਾਂਜੀ।
ਨਹੀਂ ਠੀਕ ਆ ਬਾਈ, ਮਹੀਨੇ ਵਿੱਚ 4-5 ਹੀ ਪੱਠੇ ਪਾਉਣੇ ਆ। ਲਵਾਸ ਲਵੂਸ ਚੰਗਾ ਵਾ ਬਾਈ, ਦੁੱਧੋਂ ਡਰਾਈ ਆ। 5.5 ਮਹੀਨਿਆਂ ਦੀ ਬਾਈ, 5.5 ਮਹੀਨਿਆਂ ਦੀ ਗੱਭਣ ਆ ਬਾਈ।
ਹਾਂਜੀ, 5.5 ਦੀ।
ਠੀਕ ਆ, ਤੇ ਦੁੱਧ ਹੈ ਨੀਗਾ, ਥਣ ਪਾਸ ਆ ਜਿਹੜੇ ਉਹ ਹੋ ਜਾਂਦੇ ਹੁੰਦੇ ਆ ਵੀਰੇ। ਤੇ ਬਾਕੀ ਝੋਟੀ ਪੂੜੇ ਪਾੜੇ ਵੱਲੋਂ ਪੱਧਰੀ ਆ, ਸਿੰਗਾ ਸੁੰਗਾ ਦੀ ਸੋਹਣੀ ਸੁਨੱਖੀ ਆ ਬਈ। ਜਿਹੜੇ ਭਰਾ ਨੇ ਸਾਂਭਣੀ ਆ, ਤੋਕੜ ਗੱਭਣ ਲੈ ਕੇ ਤਿਆਰ ਕਰਦਾ, ਉਹਦੇ ਭਰਾ ਦੇ ਲਈ ਚੰਗੀ ਚੀਜ਼ ਆ। ਇੱਕ ਤਾਂ ਸਾਫ ਸੁਥਰੀ ਬਹੁਤ ਆ, ਦੂਜੀ ਝੋਟੀ ਦੀ ਸ਼ੌਕੀਨੀ ਬਹੁਤ ਆ। ਭਾਅ ਕੀ ਰਹੂਗਾ ਪਾਲ ਬਾਈ?
ਇਹਦਾ ਮੁੱਲ 80 ਜੀ, 75 ਦੀ ਦੇ ਦਿਆਂਗੇ।
ਮੁੱਲ 80 ਆ, 75,000 ਦੀ ਦੇ ਦਿਆਂਗੇ, ਵਿੱਚ ਮਾਣ ਤਾਣ। ਲੈ ਮਿੱਤਰੋ ਦੇਖ ਲਓ ਇੱਕ ਥਣ ਥੁਣ ਚਾਰੇ, ਬਹੁਤ ਸੋਹਣੀ ਜਿਹੜੀ ਝੋਟੀ ਆ, 75,000 ਦੀ ਮਿਲ ਜੂਗੀ, ਮੁੱਲ 80,000 ਰੁਪਈਆ, ਵਿੱਚ ਮਾਣ ਤਾਣ ਹੋ ਜੂਗਾ। ਅੱਛਾ ਆਹ ਵੱਡੀ ਮੈਂ ਇੱਕ ਬਾਈ, ਇਹਦੀ ਕੀ ਡਿਟੇਲ ਆ?
ਆਹ 4 ਮਹੀਨਿਆਂ ਦੀ ਗੱਭਣ ਹੈ। ਇਹ 4 ਮਹੀਨਿਆਂ ਦੀ ਗੱਭਣ ਹੈ, 4 ਕਿਲੋ ਦੁੱਧ ਹੈ।
4 ਕਿਲੋ ਦੁੱਧ ਆ, 4 ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਵੀ ਜੀ?
ਹਾਂਜੀ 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 ਹਾਂਜੀ, ਚੈੱਕ ਪਾਸ।
ਠੀਕ ਆ ਬਾਈ, ਵੇਖੋ ਬਾਈ ਮਿੱਤਰੋ।
ਥਣਾ ਥੁਣਾ ਦੀ ਓਕੇ ਹੈ।
ਲੇਵਾ ਲੂਵਾ ਚੰਗਾ ਖੁੱਲਾ ਡੁੱਲਾ ਹਨਾ।
ਵੱਡੀ ਮੱਝ ਆ।
ਤੂੰ ਬਾਕੀ ਇੱਕ ਗੱਲ ਹੋਰ ਆ ਬਾਈ, ਮੇਰੇ ਹਿਸਾਬ ਨਾਲ ਦੁੱਧ ਵੀ ਦੇਣ ਲੱਗ ਪੈਣਾ ਨੇ ਹੋਰ
ਹਾਂ ਹਾਂ, ਦੁੱਧ ਵੱਧ ਹੀ ਆ।
ਟੇਕੇ ਜਿੱਥੇ ਚਲੀ ਗਈ 6-7 ਕਿਲੋ ਤੋਂ ਜਾ ਵੜਨਾ ਨੇ।
ਹਾਂ, ਸੇਵਾ ਸੋ ਸੀਲ ਠੰਡੀ ਬਹੁਤ ਆਈ, ਬਹਿ ਜਾ ਭਲਾ।
ਮਿਲਦੀ ਕਿਵੇਂ ਆ ਜੀ ਇਹ? ਅੱਛਾ, ਅੱਖ 'ਚ ਰੱਸਾ ਰੁੱਸਾ ਮਾਰਦਾ ਪਿਛਲੀ ਲੱਗਦਾ ਨਾ ਹੈ।
ਹਾਂਜੀ ਹਾਂ, ਅੱਖ 'ਚ ਮਾੜਾ ਕੁਛ ਨਾ ਵੱਜ ਗਿਆ, ਵੱਜਿਆ ਮਾੜਾ ਕੁਛ।
ਹਾਂ, ਖੋਲਣ ਖਾਣਾ ਲੱਗਿਆ ਨਾ, ਪਾਣੀ ਜਿਹਾ ਕੱਢੀ ਜਾਂਦੀ ਸੀ, ਉਹਦਾ ਹੋ ਜਾਊਗਾ ਕੋਈ ਚੱਕਰ ਨਹੀਂ ਹੈ।
ਉਹ ਤਾਂ ਦਵਾਈ ਵੀ ਪਾਈ ਹੁਣ, ਦਵਾਈ ਵੀ ਪਾਈ ਹੈ।
ਥਣ ਤੇ ਮੈਂ ਐ ਥਾਪੀ ਮਾਰ ਕੇ ਬਹਿ ਜਾਂਦਾ ਬਾਈ, ਸੀਲ ਠੰਡੀ ਐ।
ਐਂ ਬਹਿ ਜਾ ਯਾਰ, ਲੈ
ਲੈ ਹੁਣ ਤਾਂ ਚਲੋ ਉਪਰਾ ਕਰੂਗੀ ਬਾਈ, ਐ ਬਾਈ ਬਹਿ ਜਾਣਾ ਥੱਲੇ ਇਹਦੇ ਤੇ ਐਂ ਨਹੀਂ ਉੱਤਰ ਆਉਣਾ ਹਨਾ ਬਾਈ।
ਖੜ ਜਾ, ਧੂੜਾ ਪਾ ਦਿੰਦੇ। ਐਂ ਉਤਰੇ ਆਉਣਾ
ਇੱਕ ਟਾਈਮ ਦਾ ਹੀ 4 ਕਿਲੋ ਦੁੱਧ।
ਇੱਕ ਟਾਈਮ ਦਾ ਹੀ, ਭਾਵੇਂ ਦੋ ਡੰਗ ਚੋਲਾ ਭਲਾ ਇੱਕ ਡੰਗ, ਇਹਨੂੰ ਕੋਈ ਨਿੰਦ ਵਿਚਾਰ ਨਹੀਂ।
ਠੀਕ ਹੈ ਬਾਈ, ਦੋਵੇਂ ਟਾਈਮ ਪੈ ਗਈ ਤਾਂ 6-7 ਕਿਲੋ ਦੇ ਜਾ ਵੜਨਾ ਨੇ।
ਦੁੱਧ ਕਰ ਜੂਗੀ 6-7 ਕਿਲੋ। ਪਰਸੋਂ ਆਈ ਕਿਲੋ ਵੱਧ ਗਈ ਹੈ,
ਠੀਕ ਆ ਬਾਈ ਫਿਰ ਤਾਂ ਯਾਰ।
6-7 ਕਿਲੋ ਦੁੱਧ ਕਰ ਜਾਣਾ ਇਹਨੇ।
ਕਿੰਨੇ ਦੀ ਦੇ ਦਾਂਗੇ ਬਾਈ ਇਹ?
ਇਹ ਦੇ ਦਾਂਗੇ ਜੀ 75,000 ਦੀ ਇਹ ਵੀ।
75 ਦੀ?
ਹਾਂਜੀ, ਹੋ ਜਾਊਗਾ ਜੀ,
ਮਾਣ ਤਾਣ ਵਿੱਚੋਂ ਹੈ ਬਾਈ? ਜੇ ਕੋਈ ਜੋੜਾ ਲਵੇ ਤਾਂ?
ਹੋ ਜਾਊਗਾ ਜੀ। ਹਾਂਜੀ, ਜੋੜਾ ਲਊਗਾ ਤਾਂ ਜੋੜੇ ਦਾ ਕਰ ਲਾਂਗੇ।
ਜੋੜਾ ਲੈ ਲਵੇ। ਠੀਕ ਹੈ ਬਾਈ। ਆਹ ਮੈਂ ਵਜਨ ਵਾਲੀ ਵੀ ਹੈ ਬਾਈ, 50-55 ਹਜ਼ਾਰ ਦਾ, 60 ਦਾ ਵਜਨ ਹੀ ਹੈ ਮੈਂ ਉਹਦਾ।
ਹਾਂ, 60,000 ਦੀ ਤਾਂ ਫੰਡਰਾਂ 'ਚ ਹੀ ਹੈ।
ਤੇ ਇਹ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਬਾਈ?
ਹਾਂਜੀ, ਨੰਬਰ ਬੋਲਦੇ ਹਾਂ ਆਪਾਂ।
ਹਾਂਜੀ ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
88474 ਜੀ 81103 ਜੀ। 88474 ਜੀ 81103 ਜੀ।
ਜੀ ਠੀਕ ਹੈ ਬਈ। ਲੈ ਮਿੱਤਰੋ, ਇਹ ਬਾਈ ਦਾ ਨੰਬਰ ਆ। ਦੋ ਜਾਨਵਰ ਦੋਵੇਂ ਤੋਕੜ ਗੱਭਣ, ਚੈੱਕ ਪਾਸ ਆ ਤੇ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਝਾੜੀ ਵਾਲਾ, ਜ਼ਿਲ੍ਹਾ ਲੱਗਦਾ ਬਾਈ ਨੂੰ ਫਰੀਦਕੋਟ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਤਸੱਲੀ ਕਰਨਾ ਤੁਹਾਡਾ ਹਰ ਇੱਕ ਫਰਜ਼ ਆ। ਧੰਨਵਾਦ।